ਜਦੋਂ ਕੋਈ ਵੀ ਮਨੁੱਖ ਤਣਾਅ ਦੇ ਵਿੱਚ ਹੁੰਦਾ ਹੈ ਤਾਂ ਉਹ ਪ੍ਰਮਾਤਮਾ ਦਾ ਆਸਰਾ ਲੱਭਦਾ, ਸਿਮਰਨ ਕਰਦਾ, ਧਾਰਮਿਕ ਜਗ੍ਹਾ ਤੇ ਜਾਂਦਾ ਹੈ। ਕੋਈ ਮੰਦਿਰ ਵਿੱਚ ਜਾਂਦਾ ਹੈ, ਕੋਈ ਮਸਜਿਦ ਵਿੱਚ ਜਾਂਦਾ ਹੈ, ਕੋਈ ਚਰਚ ਵਿੱਚ ਜਾਂਦਾ, ਕੋਈ ਗੁਰਦੁਆਰਾ ਸਾਹਿਬ ਜਾਂਦਾ। ਸਾਰੇ ਧਰਮ ਸਤਿਕਾਰਯੋਗ ਹੈ, ਜਿੱਥੇ ਕਿ ਬੰਦੇ ਨੂੰ, ਮਨੁੱਖ ਨੂੰ ਸ਼ਾਂਤੀ ਮਿਲਦੀ ਹੋਵੇ। ਅੱਜ ਇੱਕ ਅਜਿਹੀ ਘਟਨਾ ਵਾਪਰੀ ਹੈ ਸ੍ਰੀ ਅੰਮ੍ਰਿਤਸਰ ਸਾਹਿਬ, ਸੱਚਖੰਡ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਵਿੱਚ ਦੋ ਮੁਲਾਜ਼ਮਾਂ ਦਾ ਤਕਰਾਰ ਹੋਇਆ। ਇੱਕ ਸੁਖਵੀਰ ਸਿੰਘ ਨਾਮ ਦਾ ਵਿਅਕਤੀ ਹੈ ਜੋ ਮੁਲਾਜ਼ਮ ਹੈ, ਸ਼੍ਰੋਮਣੀ ਕਮੇਟੀ ਦੇ ਵਿੱਚ ਕੰਮ ਕਰਦਾ ਹੈ। ਉਸਨੇ ਆਪਣੀ ਸ੍ਰੀ ਸਾਹਿਬ ਨਾਲ, ਛੋਟੀ ਸ੍ਰੀ ਸਾਹਿਬ ਜੋ ਪਾਈ ਅੰਮ੍ਰਿਤ ਛਕਾਉਣ ਵੇਲੇ ਪਾਈ ਜਾਂਦੀ ਹੈ, ਤਾਂ ਉਸਨੇ ਦਰਬਾਰਾ ਸਿੰਘ ਦਾ ਕਤਲ ਕਰ ਦਿੱਤਾ, ਉਹਦੀ ਹੱਤਿਆ ਕਰ ਦਿੱਤੀ ਸ੍ਰੀ ਸਾਹਿਬ ਛੋਟੀ ਕੱਢ ਕੇ, ਜਿਸ ਨਾਲ ਆਪਾਂ ਭੋਗ ਲਵਾਉਣੇ ਆ। ਤੇ ਇੱਥੇ ਉਸ ਨੂੰ ਉਸ ਤੋਂ ਬਾਅਦ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ ਵਿੱਚ ਲਗਾਇਆ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ ਦਰਬਾਰਾ ਸਿੰਘ ਦੀ। ਹੁਣ ਗੱਲ ਇਹ ਹੈ ਕਿ ਸਾਡੀ ਸ਼੍ਰੋਮਣੀ ਕਮੇਟੀ, ਸਾਡੇ ਆਗੂ ਸਾਹਿਬਾਨ ਬੜਾ ਰੌਲਾ ਪਾਉਂਦੇ ਹੈ ਕਿ ਭਾਈ ਜਦੋਂ ਜਹਾਜ਼ ਵਿੱਚ ਅਸੀਂ ਜਾਂਦੇ ਹਾਂ, ਸਾਡੀਆਂ ਪੱਗਾਂ ਦੀ ਤਲਾਸ਼ੀ ਲਈ ਜਾਂਦੀ ਹੈ, ਸਾਡੇ ਸ੍ਰੀ ਸਾਹਿਬ ਲਹਾਏ ਜਾਂਦੇ ਹੈ, ਉਹ ਬਾਹਰਲੇ ਦੇਸ਼ਾਂ ਵਿੱਚ ਸਾਡੇ ਨਾਲ ਇਸ ਤਰ੍ਹਾਂ ਵਿਤਕਰਾ ਹੁੰਦਾ। ਪਰ ਕੀ ਹੈ, ਜੋ ਕਾਨੂੰਨਨ ਤੌਰ ਤੇ ਹੈ ਉਹ ਉਸ ਤਰੀਕੇ ਨਾਲ ਦੇਖਦੇ ਆ ਵੀ ਭਾਈ ਇਹ ਅੱਗੇ ਜਾ ਕੇ ਕੋਈ ਨੁਕਸਾਨ ਨਾ ਪਹੁੰਚਾ ਦੇ। ਹੁਣ ਜਿੱਥੇ ਸੱਚਖੰਡ ਹੈ, ਜਿੱਥੇ ਲੋਕਾਂ ਦੀ ਆਸਥਾ ਜੁੜੀ ਹੋਈ ਹੈ, ਜਿੱਥੇ ਲੱਖਾਂ ਲੋਕ ਰੋਜ਼ ਆਉਂਦੇ ਆ, ਲੱਖਾਂ ਲੋਕਾਂ ਵਾਸਤੇ ਲੰਗਰ ਤਿਆਰ ਹੁੰਦਾ ਹੈ, ਉਹ ਵੀ ਗੁਰੂ ਘਰ ਦਾ ਮੁਲਾਜ਼ਮ ਹੋਵੇ ਜਿਸ ਵਿੱਚ ਕੋਈ ਸ਼ਾਂਤੀ ਨਾਂ ਦੀ ਚੀਜ਼ ਹੀ ਨਹੀਂ। ਜੇ ਆਮ ਬੰਦੇ ਕੋਲੇ ਕੋਈ ਹਥਿਆਰ ਹੋਵੇ ਉਹ ਤਾਂ ਚਲੋ ਚਲਾ ਸਕਦਾ। ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੇ ਆ ਤਾਂ ਉਹਨਾਂ ਕੋਲੇ ਸ਼ਾਂਤੀ ਦਾ ਕੋਈ ਪ੍ਰਤੀਕ ਨਹੀਂ। ਤਾਂ ਉਸ ਬੰਦੇ ਨੇ, ਸਤਨਾਮ ਸਿੰਘ ਨਾਮ ਦੇ ਵਿਅਕਤੀ ਨੇ ਦਰਬਾਰਾ ਸਿੰਘ ਦਾ ਕਤਲ ਕਰਤਾ, ਜੋ ਕਿ ਇੱਕੋ ਸੰਸਥਾ ਦੇ ਵਿੱਚ ਕੰਮ ਕਰਦੇ ਆ। ਹੁਣ ਵਰਣਨਯੋਗ ਇਹ ਹੈ ਕਿ ਉਹਨਾਂ ਤੇ ਬਾਣੀ ਦਾ ਕੋਈ ਪ੍ਰਤਾਪ ਨਹੀਂ, ਬਾਣੀ ਦਾ ਇਹਨਾਂ ਬੰਦਿਆਂ ਤੇ ਕੋਈ ਅਸਰ ਨਹੀਂ, ਇਹਨਾਂ ਵਿੱਚ ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ। ਹੁਣ ਅਸੀਂ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਵੀ ਕਿਹਾ ਸੀ, ਕਈ ਬੰਦਿਆਂ ਨੇ ਨੈਗੇਟਿਵ ਕਮੈਂਟ ਵੀ ਕੀਤੇ, ਕਈਆਂ ਨੇ ਉਸ ਗੱਲ ਨੂੰ ਸਹੀ ਵੀ ਠਹਿਰਾਇਆ, ਪਰ ਹੁਣ ਇੱਥੇ ਜੇ ਆਪਾਂ ਗੱਲ ਕਰੀਏ ਤਾਂ it means ਇਹ ਲੋਕ ਸਿਰਫ ਪੈਸਾ ਕਮਾਉਣ ਦੀ ਖਾਤਰ ਉੱਥੇ ਇੱਕ ਨੌਕਰੀ ਕਰ ਰਹੇ ਹੈ। ਗੁਰਬਾਣੀ ਨਾਲ, ਗੁਰੂ ਘਰ ਨਾਲ, ਸੰਸਥਾ ਨਾਲ, ਸੰਗ ਸੰਗਤ ਨਾਲ ਕੋਈ ਪ੍ਰੇਮ ਭਾਵਨਾ ਨਹੀਂ। ਕਿਉਂਕਿ ਅਸੀਂ ਪਹਿਲਾਂ ਵੀ ਕਿਹਾ ਵੀ ਸਾਡੇ ਗੁਰੂ ਘਰਾਂ ਵਿੱਚ ਓਨਾ ਚਿਰ ਬੇਅਦਬੀਆਂ ਹੋਣੋਂ ਨਹੀਂ ਹਟਦੀਆਂ ਜਿੰਨਾ ਚਿਰ ਅਸੀਂ ਇਹਨਾਂ ਮਸੰਦ ਲੋਕਾਂ ਨੂੰ ਗੁਰਦੁਆਰਿਆਂ ਦੇ ਵਿੱਚੋਂ ਬਾਹਰ ਨਹੀਂ ਕੱਢਦੇ। ਇਹਨਾਂ ਮਸੰਦ ਲੋਕਾਂ ਨੂੰ ਗੁਰਦੁਆਰਿਆਂ ਦੇ ਵਿੱਚੋਂ ਬਾਹਰ ਨਹੀਂ ਕੱਢਦੇ। ਹੁਣ ਕੀ ਅਜਿਹੇ ਬੰਦੇ ਸਿੱਖਿਆ ਦੇ ਸਕਦੇ ਹੈ? ਕੀ ਇਹ ਆਪਣਾ ਵਿਦਵਾਨਪੁਣਾ ਕਰ ਸਕਦੇ ਹੈ? ਕੀ ਸੰਗਤ ਤੇ ਇਹਨਾਂ ਦਾ ਪ੍ਰਭਾਵ ਪਵੇਗਾ? ਕੀ ਆਉਣ ਵਾਲਾ ਜੋ ਸਾਡਾ ਭਵਿੱਖ ਹੈ ਜਾਂ ਛੋਟੇ ਬੱਚੇ ਹੈ, ਉਹ ਕੀ ਸੋਚਣਗੇ ਵੀ ਜਿਸ ਗੁਰੂ ਘਰ ਵਿੱਚ ਆ ਕੇ, ਗੁਰੂ ਰਾਮਦਾਸ ਦੀ ਨਗਰੀ ਵਿੱਚ ਆ ਕੇ ਸ਼ਾਂਤੀ ਮਿਲਦੀ ਹੈ, ਤੇ ਇਹੋ ਜਿਹੇ ਲੋਕ ਸ਼੍ਰੋਮਣੀ ਕਮੇਟੀ ਨੇ ਜਿਹੜੇ ਭਰਤੀ ਕਰ ਰੱਖੇ ਹੈ। ਕਿਉਂਕਿ ਇੱਥੇ ਜਿਹੜੇ ਮੁਲਾਜ਼ਮ ਕੰਮ ਕਰਦੇ ਹੈ, ਇੱਕ ਸ਼ਾਂਤੀ ਦਾ ਪ੍ਰਤੀਕ ਮੁਲਾਜ਼ਮ ਚਾਹੀਦਾ ਬੜੀ, ਜੋ ਗੁਰੂ ਸਾਹਿਬ ਨੂੰ ਅੰਗ ਸੰਗ ਮੰਨਦਾ ਹੋਵੇ। ਤੇ ਇੱਥੇ ਕੋਈ ਗੋਲੀਆਂ ਖਾਂਦਾ ਹੈ, ਕੋਈ ਕੁਛ ਖਾਂਦਾ ਹੈ, ਕੋਈ ਕੁਛ ਖਾਂਦਾ, ਸਿਫਾਰਸ਼ ਚੱਲਦੀ ਹੈ, ਤਾਂ ਮਤਲਬ ਇੱਥੇ ਭਰਤੀ ਕੀਤੇ ਜਾਂਦੇ ਨੇ। ਨਾ ਉਹਦਾ ਪਿਛੋਕੜ ਦੇਖਿਆ ਜਾਂਦਾ ਹੈ, ਨਾ ਉਹਦੇ 'ਚ ਸ਼ਾਂਤੀ ਵਾਲੀ ਗੱਲ ਦੇਖੀ ਜਾਂਦੀ ਹੈ, ਨਾ ਗੁਰਬਾਣੀ ਦਾ ਕੋਈ ਅਭਿਆਸ ਦੇਖਿਆ ਜਾਂਦਾ ਹੈ ਜਾਂ ਗੁਰਬਾਣੀ ਕਿੰਨੀ ਕੁ ਜਾਣਦਾ ਹੈ, ਨਾ ਉਹ 'ਚ ਕੋਈ ਲਿਆਕਤ ਦੇਖੀ ਜਾਂਦੀ ਹੈ, ਨਾ ਉਹਦੀ ਪੜ੍ਹਾਈ ਦੇਖੀ ਜਾਂਦੀ ਹੈ, ਨਾ ਉਹਦੀ ਯੋਗਤਾ ਦੇਖੀ ਜਾਂਦੀ ਹੈ। ਸਿਰਫ ਬਾਣਾ ਪਾ ਕੇ ਉਸ ਨੂੰ ਭਰਤੀ ਕੀਤਾ ਜਾਂਦਾ ਤੇ ਉਹਨੂੰ ਜਿਹੜਾ ਮਤਲਬ ਬੇਰੁਜ਼ਗਾਰ ਤੋਂ ਰੁਜ਼ਗਾਰ ਦਿੱਤਾ ਜਾਂਦਾ। ਹੁਣ ਗੱਲ ਇੱਥੇ ਇਹ ਨਹੀਂ ਸੀ, ਇੱਥੇ ਗੁਰੂ ਸਾਹਿਬ ਨੇ ਨਗਰੀ ਵਸਾਈ, ਰਾਮਦਾਸ ਚੌਥੇ ਪਾਤਸ਼ਾਹ ਜੀ ਦੀ ਚਰਨ ਛੋਹ ਧਰਤੀ ਹੈ, ਜਿੱਥੇ ਕਿ ਬਿਨਾਂ ਪੈਸਿਆਂ ਤੋਂ ਸੰਗਤ ਕੰਮ ਕਰਦੀ ਸੀ। ਉੱਨੀ ਸੌ ਪੱਚੀ ਦੇ ਵਿੱਚ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਈ। ਜਿਹੜਾ ਘਰੋਂ ਕੱਢਿਆ ਵੱਢਿਆ ਹੁੰਦਾ, ਉਹ ਜਾ ਕੇ ਗੁਰਦੁਆਰੇ ਦੇ ਵਿੱਚ ਸਹਾਰਾ ਲੈਂਦਾ ਤੇ ਉੱਥੇ ਜਾ ਕੇ ਫਿਰ ਉੱਥੇ ਹਕੂਮਤ ਚਲਾਉਣ ਲੱਗ ਜਾਂਦਾ। ਇਹ ਇੱਕ ਸੱਚਾਈ ਹੈ, ਥੋੜ੍ਹੀ ਜਿਹੀ ਗੱਲ ਹੈ ਜਿਹੜੀ ਕੌੜੀ ਜ਼ਰੂਰ ਲੱਗੂਗੀ। ਹੁਣ ਇਹ ਬੰਦੇ ਨੇ ਜਿਹੜੇ ਨੇ ਸਤਨਾਮ ਸਿੰਘ ਨੇ ਭਾਈ ਦਰਬਾਰਾ ਸਿੰਘ ਦਾ ਕਤਲ ਕੀਤਾ। ਸਤਨਾਮ ਸਿੰਘ ਦਾ ਜਾ ਕੇ ਪਿੰਡ ਚੋਂ ਪਤਾ ਕਰ ਲਓ ਵੀ ਕਿਵੇਂ ਆ ਬੰਦਾ, ਤੇ ਦਰਬਾਰਾ ਸਿੰਘ ਦਾ ਪਤਾ ਕਰ ਲਓ ਕਿਵੇਂ ਆ ਬੰਦਾ। ਫਿਰ ਲੋਕ ਕਹਿਣਗੇ ਹਾਂ ਜੀ ਇਹ ਗੱਲ ਸਹੀ ਸੀ, ਉਹ ਇਸ ਤਰ੍ਹਾਂ ਹੋਇਆ। ਪਰ ਜੋ ਘਟਨਾ ਵਾਪਰੀ ਉਹ ਅਤੀ ਨਿੰਦਣਯੋਗ ਹੈ। ਤੇ ਇੱਥੇ ਇਨਸਾਨ ਤਾਂ ਇਨਸਾਨ ਹੈ, ਚੰਗੇ ਮੰਦੇ ਸਭ ਤੇਰੇ ਬੰਦੇ, ਗੁਰਬਾਣੀ ਦਾ ਫਰਮਾਨ ਹੈ। ਪਰ ਇੱਥੇ ਸ਼੍ਰੋਮਣੀ ਕਮੇਟੀ ਨੂੰ ਇਹ ਚਾਹੀਦਾ ਹੈ ਕਿ ਇੱਥੇ ਜਿਹੜਾ ਸਿਫਾਰਸ਼ਬਾਜ਼ੀ ਹੈ ਉਹਨੂੰ ਖਤਮ ਕਰਕੇ ਨਿਰਪੱਖ ਜਿਵੇਂ ਆਪਾਂ ਫੌਜ ਵਿੱਚ ਭਰਤੀ ਕਰਦੇ ਆ, ਪੁਲਿਸ ਵਿੱਚ ਭਰਤੀ ਹੁੰਦੇ, ਉਹਦੀ ਵੀ ਕੋਈ ਟੈਸਟ, ਕੋਈ ਯੋਗਤਾ ਹੁੰਦੀ ਹੈ। ਇਹ ਵੀ ਇੱਕ ਸੰਸਥਾ, ਇੱਕ ਅਦਾਰਾ ਹੈ, ਧਾਰਮਿਕ ਅਦਾਰਾ ਹੈ, ਜਿੱਥੇ ਹਰ ਵਰਗ ਦੇ, ਹਰ ਧਰਮ ਦੇ ਲੋਕ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੇ ਆ। ਪਰ ਇੱਥੇ ਕੋਈ ਟੈਸਟ ਨਹੀਂ, ਕੋਈ ਇੰਟਰਵਿਊ ਨਹੀਂ, ਕੋਈ ਡੋਪ ਟੈਸਟ ਨਹੀਂ, ਕੋਈ ਜਣਾ ਖਣਾ ਦਾੜ੍ਹੀ ਰੱਖ ਲੇ, ਪੱਗ ਬੰਨ੍ਹ ਲੇ, ਦਸਤਾਰ ਸਜਾਉਣ ਜਾਣਦਾ ਹੋਵੇ, ਚੋਲਾ ਪਾਉਣ ਜਾਣਦਾ ਹੋਵੇ ਤੇ ਬਸ ਉਹਨੂੰ ਬੰਦੇ ਨੂੰ ਇਹ ਭਰਤੀ ਕਰ ਲੈਂਦੇ ਆ। ਕੀ ਹੈ, ਪਿੱਛੇ ਜਿਹੇ ਇੱਕ ਘਟਨਾ ਹੋਈ ਸੀ ਕਿ ਇੱਕ ਵਿਚਾਰਾ ਬੰਦਾ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਲੱਗ ਪਿਆ, ਉਹਨੂੰ ਨਹੀਂ ਸੀ ਪਤਾ ਮਰਯਾਦਾ ਦਾ। ਉਹਨੇ ਪਾਣੀ ਵਿੱਚ ਇੱਕ ਇਹ ਹੈ, ਸਰੋਵਰ ਦੇ ਵਿੱਚ ਆਪਾਂ ਇੱਕ ਡੁਬਕੀ ਲਾਉਣੀ ਹੁੰਦੀ ਹੈ, ਵਿੱਚ ਵੜੇ ਨਾਲ ਦੀ ਨਾਲ ਨਿਕਲੋ ਬਾਹਰ, ਇੱਕ ਪਵਿੱਤਰ ਹੋ ਜਾਂਦਾ ਸਰੀਰ। ਉਸ ਬੰਦੇ ਨੂੰ ਨਹੀਂ ਪਤਾ ਸੀ, ਉਹ ਇਸ ਤਰ੍ਹਾਂ ਮਸਲਣ ਲੱਗ ਗਿਆ ਬਾਹਾਂ, ਹੱਥ, ਪੈਰ ਤੇ, ਜਿਵੇਂ ਆਪਾਂ ਬਾਥਰੂਮ ਦੇ ਵਿੱਚ ਨਹਾਉਣੇ ਆ। ਤਾਂ ਕੋਲੇ ਖੜਾ ਨਿਹੰਗ ਸਿੰਘ, ਉਹਦੇ ਕੋਲੇ ਬਰਛਾ, ਕਹਿੰਦਾ ਸਾਬਣ ਲਿਆ ਕੇ ਦੇਵਾਂ। ਮਤਲਬ ਉਹਨੂੰ ਡਰਾਇਆ ਗਿਆ। ਕਿੱਥੇ ਉਹਨੂੰ ਇਹ ਦੱਸਣਾ ਸੀ, ਭਾਈ ਵੀਰ, ਇੱਥੇ ਇਹ ਗੁਰੂ ਸਾਹਿਬ ਦੀ ਮਰਯਾਦਾ ਹੈ, ਤੈਨੂੰ ਕੋਈ ਚਮੜੀ ਰੋਗ ਹੈ, ਤੈਨੂੰ ਕੋਈ ਕਿਸੇ ਦੁਬਿਧਾ ਦੇ ਵਿੱਚ ਹੈ, ਤਾਂ ਤੂੰ ਇਸ ਤਰ੍ਹਾਂ ਦਾ ਇਸ਼ਨਾਨ ਕਰ, ਇੱਥੇ ਮਰਯਾਦਾ ਇਹ ਹੈ ਵੀ ਚੁੰਬੀ ਲਾ, ਡੁਬਕੀ ਲਾ, ਬਾਹਰ ਨਿਕਲ। ਬਾਹਰ ਗਰਿੱਲ ਬਣੀ ਹੋਈ ਹੈ, ਉੱਥੇ ਆਪਣਾ ਤਨ ਤੇ ਪਾਇਆ ਹੋਇਆ ਕੱਪੜੇ ਨੂੰ ਨਿਚੋੜ, ਉਹ ਗਰਿੱਲ ਵਾਲਾ ਪਾਣੀ ਹੈ ਜਿਹੜਾ ਸੀਵਰੇਜ ਵਿੱਚ ਜਾਊਗਾ। ਜਿਹੜਾ ਮਤਲਬ ਇਸ਼ਨਾਨ ਕਰਦੇ ਆ, ਇਹ ਇੱਕ ਕੋਈ ਅਮੀਰ ਹੈ, ਕੋਈ ਗਰੀਬ ਹੈ, ਕੋਈ ਉੱਚਾ ਹੈ, ਕੋਈ ਸੁੱਚਾ ਹੈ, ਕੋਈ ਚੰਗਾ, ਕੋਈ ਮਾੜਾ ਹੈ, ਸਭ ਵਰਗ ਦੇ ਲੋਕ ਹੈ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਆ। ਗੁਰੂ ਸਾਹਿਬ ਨੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ। ਤਾਂ ਕੀ ਸੀ, ਉੱਥੇ ਸੰਗਤ ਦੀ ਆਮਦ ਵੱਧਦੀ ਹੈ ਤੇ ਹੁਣ ਕੀ ਉਹ ਬੰਦੇ ਨੂੰ ਡਰਾਏ ਹੋਏ ਨੂੰ ਉਹ ਦੁਬਾਰੇ ਆਊਗਾ ਜੀ? ਦੁਬਾਰਾ ਵਾਪਸ ਉੱਥੇ ਆਊਗਾ? ਉੱਥੇ ਇੱਕ ਸਾਨੂੰ ਸੇਧ ਮਿਲਦੀ ਹੈ, ਅਸੀਂ ਉੱਥੇ ਕੁਝ ਸਿੱਖਣ ਵਾਸਤੇ ਜਾਂਦੇ ਹਾਂ। ਜਿਵੇਂ ਕਿ ਬੰਦਾ ਗੁਰਬਾਣੀ ਨੂੰ ਸਿੱਖਦਾ ਹੈ, ਗੁਰਦੁਆਰਾ ਸਾਹਿਬ ਜਾਂਦਾ, ਗੁਟਕੇ ਤੋਂ ਸ਼ੁਰੂ ਕਰਦਾ ਹੈ, ਤਾਂ ਉਹਨੂੰ ਇੱਕ ਸੰਥਿਆ ਦਿੱਤੀ ਜਾਂਦੀ ਹੈ, ਲਗ ਮਾਤਰ ਸਿਹਾਰੀ ਬਿਹਾਰੀ ਔਂਕੜ ਦੁਲੈਂਕੜ ਰਹਾਓ, ਜੋ ਵੀ ਜਿੱਥੇ ਜਿੱਥੇ ਹੈ ਗੁਰਬਾਣੀ ਦਾ ਸਟਾਪ ਆਉਂਦਾ, ਰੁਕਣਾ ਹੁੰਦਾ, ਤਾਂ ਉਹਨੂੰ ਪਿਆਰ ਨਾਲ ਜਿਹੜਾ ਹੈਗਾ ਸਿਖਾਇਆ ਜਾਂਦਾ। ਇਹ ਨਹੀਂ ਹੈ ਵੀ ਉਹਨੂੰ ਗਾਲੀ ਗਲੋਚ ਕਰਨ ਲੱਗ ਜਾਓ, ਕੁੱਟਮਾਰ ਕਰਨ ਲੱਗ ਜਾਓ, ਕਿਉਂ ਆਪਣਾ ਇਹਦੇ ਵਿੱਚ ਰਹੂਗਾ, ਆਪਣੇ ਨਾਲ ਕਿਉਂ ਜੁੜੂਗਾ? ਇਸ ਕਰਕੇ ਜਿਹੜਾ ਅੱਜ ਇਹ ਝਗੜਾ ਹੋਇਆ, ਕ੍ਰੋਧ ਵਧਿਆ ਹੋਇਆ, ਇਸ ਕਰਕੇ ਭਾਈ ਸਾਡੀ ਜਿਹੜੀ ਸਿੱਖੀ 'ਚ ਨਿਘਾਰ ਆ ਰਿਹਾ ਹੈ। ਇਸ ਕਰਕੇ ਲੋਕ ਜਿਹੜੇ ਦੂਜੇ ਧਰਮਾਂ ਨੂੰ ਪਰਿਵਰਤਨ ਕਰ ਰਹੇ ਹੈ, ਕਿਉਂਕਿ ਸਾਡੇ ਇੱਥੇ ਕੋਈ ਵਾਗਡੋਰ ਨਹੀਂ, ਕਿਸੇ ਕੋਲ ਕੋਈ ਸਿਸਟਮ ਨਹੀਂ ਹੈ, ਕੋਈ ਸਾਡੇ ਕੋਲ ਸਹਿਣਸ਼ੀਲਤਾ ਨਹੀਂ ਹੈ। ਜਿਹੜਾ ਕੋਈ ਆਉਂਦਾ, ਸਿਫਾਰਸ਼ ਆਉਂਦਾ, ਇਹ ਮਜੀਠੀਏ ਦੇ ਬੰਦੇ ਆ ਜੀ, ਇਹਨੂੰ ਮੈਨੇਜਰ ਲਾ ਦਿਓ, ਇਹ ਬੀਬੀ ਜੰਗੀਰ ਕੌਰ ਦੇ ਬੰਦੇ ਆ ਜੀ, ਇਹਨੂੰ ਧਰਮ ਪ੍ਰਚਾਰ ਕਮੇਟੀ 'ਚ ਲਾ ਦਿਓ, ਇਹ ਫਲਾਨੇ ਦੇ ਬੰਦੇ ਆ, ਵਲਟੋਹੇ ਦੇ ਬੰਦੇ ਆ ਜੀ, ਇਹਨੂੰ ਲੰਗਰ ਹਾਲ 'ਚ ਲਾ ਦਿਓ, ਇਹ ਸੁਖਬੀਰ ਸਿੰਘ ਬਾਦਲ ਦੇ ਆ ਜੀ, ਇਹਨਾਂ ਨੂੰ ਜਥੇਦਾਰ ਲਾ ਦਿਓ। ਕਿਉਂਕਿ ਇੱਥੇ ਇੱਕ ਜਿਹੜਾ ਹੈਗਾ ਸਿਫਾਰਸ਼ਬਾਜ਼ੀ ਤੇ ਆਪਣਾ ਇੱਕ ਸੰਗਠਨ ਤਿਆਰ ਕਰਕੇ ਬੰਦਿਆਂ ਨੂੰ ਫਿੱਟ ਕੀਤਾ ਹੋਇਆ, ਨਾ ਕਿ ਸ਼੍ਰੋਮਣੀ ਕਮੇਟੀ ਦਾ ਇੱਥੇ ਕੰਮ ਹੈ। ਇੱਕ ਸ਼੍ਰੋਮਣੀ ਕਮੇਟੀ ਦੇ ਨਾਂ ਤੇ ਆਪਣਾ ਆਪਣੇ ਵਿੰਗ ਬਣਾ ਕੇ ਜਿਹੋ ਜਿਹਾ ਬੰਦਾ ਜਿਹੋ ਜਿਹੀ ਪਦਵੀ ਤੇ ਹੈ, ਉਹਨੇ ਆਪੋ ਆਪਣੇ ਬੰਦੇ ਫਿੱਟ ਕਰਕੇ ਇੱਥੇ ਇੱਕ ਰਾਜਸੀ ਜਿਹੜਾ ਹੈਗਾ ਰਾਜਨੀਤੀ ਦਾ ਵਿੰਗ ਕਾਇਮ ਕੀਤਾ ਹੋਇਆ ਹੈ। ਸੋ ਇਹ ਜਿੰਨਾ ਚਿਰ ਅਸੀਂ ਇਸ ਅੰਗਿਆਰ ਦੇ ਵਿੱਚੋਂ ਨਹੀਂ ਨਿਕਲਦੇ, ਜਿੰਨਾ ਚਿਰ ਅਸੀਂ ਸਦਭਾਵਨਾ ਦੇ ਨਾਲ ਗੁਰਦੁਆਰਾ ਸਾਹਿਬ ਵਿੱਚ ਪਿਆਰ ਸਤਿਕਾਰ ਨਾਲ ਨਹੀਂ ਰਹਿ ਸਕਦੇ, ਓਨਾ ਚਿਰ ਇਹ ਕਤਲੋ ਗੈਰਤ ਜਿਹੜੀ ਹੁੰਦੀ ਰਹੇਗੀ। ਹੁਣ ਇਹ ਬੰਦਿਆਂ ਤੋਂ ਕੀ ਕੋਈ ਬੰਦਾ ਸੇਧ ਲਊਗਾ ਜਿਹੜਾ ਕਿ ਬੰਦਿਆਂ ਵਿੱਚ ਆਪ ਦੇ ਵਿੱਚ ਹੀ ਪੇਸ਼ੈਂਸ ਨਹੀਂ, ਜਿਹੜਾ ਬੰਦਾ ਨਿਮਰਤਾ ਨਾਲ ਉਸ ਗੁਰੂ ਘਰ ਦੇ ਵਿੱਚ ਹੀ ਨਹੀਂ ਰਹਿ ਸਕਦਾ। ਝਗੜਾ ਕੋਈ ਹੋਊਗਾ ਲਾਜ਼ਮੀ ਇਹਨਾਂ ਦਾ, ਲੇਕਿਨ ਕੋਈ ਝਗੜਾ ਸੀ, ਲੜਾਈ ਸੀ, ਬਾਹਰ ਨਜਿੱਠ ਲੈਂਦੇ, ਥਾਣੇ ਬਣੇ ਐ, ਕਚਹਿਰੀਆਂ ਬਣੀਆਂ, ਪਰ ਤੁਸੀਂ ਇੱਕ ਉਸ ਪਵਿੱਤਰ ਧਰਤੀ ਨੂੰ ਕਲੰਕਿਤ ਕਰਦੇ ਹੋ। ਉੱਥੇ ਲੜਾਈਆਂ ਝਗੜੇ ਕਰਕੇ ਲੋਕਾਂ ਦੀਆਂ ਲੋਕਾਂ ਦੀਆਂ ਸ਼ਰਧਾ 'ਚ ਸਦਭਾਵਨਾ ਦੇ ਵਿੱਚ ਨਾਲ ਖਿਲਵਾੜ ਕਰ ਰਹੇ ਹੋ। ਇੱਥੇ ਸ਼੍ਰੋਮਣੀ ਕਮੇਟੀ ਹੁਣ ਇੱਕ ਸਤਨਾਮ ਸਿੰਘ ਜਿਹੜਾ ਇਹਨਾਂ ਦਾ ਸੀਗਾ ਆਪਣਾ, ਸੌਰੀ ਹਾਂ ਸਤਨਾਮ ਸਿੰਘ, ਸੁਖਬੀਰ ਸਿੰਘ ਦਾ ਕਤਲ ਕੀਤਾ ਦਰਬਾਰਾ ਸਿੰਘ ਨੇ, ਤੇ ਜਗਤਾਰ ਸਿੰਘ, ਸਤਨਾਮ ਸਿੰਘ ਨਹੀਂ ਸੌਰੀ ਵੈਰੀ ਸੌਰੀ, ਜਗਤਾਰ ਸਿੰਘ ਜਿਹੜਾ ਹੈਗਾ ਮੈਨੇਜਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਨੇ ਆਪਣਾ ਇੱਕ ਬਿਆਨ ਹੈ ਜਿਹੜਾ ਤਹਿਰੀਰ ਕਰਾਇਆ। ਉਹਨੇ ਕਾਨਫਰੰਸ ਦੇ ਵਿੱਚ ਦੱਸਿਆ, ਪ੍ਰੈਸ ਦੇ ਸਾਹਮਣੇ ਆਇਆ ਕਿ ਇਹ ਇਸ ਤਰ੍ਹਾਂ ਇਹਨਾਂ ਦਾ ਕੋਈ ਝਗੜਾ ਸੀਗਾ ਜੀ, ਤੇ ਝਗੜੇ ਦੌਰਾਨ ਇਹ ਜਿਹੜਾ ਹੈਗਾ ਉਹਦੇ ਜਿਹੜਾ ਆਪਣਾ ਦਰਬਾਰਾ ਸਿੰਘ ਨੇ, ਸੁਖਬੀਰ ਸਿੰਘ ਨੇ ਦਰਬਾਰਾ ਸਿੰਘ ਦੇ ਜਿਹੜੀ ਹੈਗੀ ਆ ਸੋਟੀ ਸ਼੍ਰੀ ਸਾਹਿਬ ਹੈ, ਉਹ ਦਿਲ ਤੇ ਵਾਰ ਕੀਤੇ ਤੇ ਬੰਦੇ ਦੀ ਰਾਮਦਾਸ ਚੈਰੀਟੇਬਲ ਹਸਪਤਾਲ ਪਹੁੰਚਦੇ ਮੌਤ ਹੋ ਗਈ। ਹੁਣ ਕਿੱਥੇ ਗੁਰੂ ਸਾਹਿਬ ਨੇ ਸ੍ਰੀ ਸਾਹਿਬ ਨੂੰ ਇਹ ਦਿੱਤਾ ਸੀ ਆਪਾਂ ਨੂੰ ਕਿ ਨਾ ਡਰਨਾ ਨਾ ਡਰਾਉਣਾ, ਮਜਲੂਮਾਂ ਦੀ ਰੱਖਿਆ ਕਰਨੀ, ਨਾ ਡਰਨਾ ਨਾ ਡਰਾਉਣਾ, ਮਜਲੂਮਾਂ ਦੀ ਰੱਖਿਆ ਕਰਨੀ। ਕਿੱਥੇ ਇੱਕ ਦੂਜੇ ਤੇ ਵਾਰ ਕਰਨ ਲੱਗ ਪਏ। ਇਹਦਾ ਮਤਲਬ ਤੁਸੀਂ ਦੱਸ ਰਹੇ ਹੋ ਜੇ ਕੱਲ੍ਹ ਨੂੰ ਕੋਈ ਬੰਦਾ ਮਾਰਨਾ ਕਤਲ ਕਰਨਾ ਤੇ ਅੰਮ੍ਰਿਤ ਛਕ ਲਓ, ਤੁਹਾਨੂੰ ਹਥਿਆਰ ਦੇਤਾ, ਇਹਦਾ ਮਤਲਬ ਤਾਂ ਇਹ ਹੈ। ਤੇ ਉਸ ਸ੍ਰੀ ਸਾਹਿਬ ਨਾਲ ਸੋਟੀ ਕਿਰਪਾਨ ਨਾਲ ਗੁਰੂ ਸਾਹਿਬ ਦੇ ਹਾਜ਼ਰ ਨਾਜ਼ਰ ਹੋ ਕੇ ਜਦੋਂ ਅਰਦਾਸ ਹੁੰਦੀ ਹੈ, ਉਹਦਾ ਭਾਈ ਆਪਾਂ ਜਿਹੜਾ ਹੈਗਾ ਭੋਗ ਲਵਾਉਣੇ ਆ। ਤੇ ਇਹ ਜਿਹੜੀ ਹੈਗੀ ਆ ਅਤੀ ਨਿੰਦਣਯੋਗ ਅਤੀ ਨਿੰਦਣਯੋਗ ਘਟਨਾ ਵਾਪਰੀ ਹੈ। ਸ਼੍ਰੋਮਣੀ ਕਮੇਟੀ ਦੇ ਵਿੱਚ ਪ੍ਰਧਾਨ ਸਾਹਿਬਾਨ ਨੂੰ ਬੇਨਤੀ ਕਰਦੇ ਆ ਜਾਂ ਵੱਖ-ਵੱਖ ਆਗੂ ਹੈ ਜਿਹੜੇ ਉਸ ਸੰਸਥਾ ਨੂੰ ਚਲਾ ਰਹੇ ਹੈ, ਕਿਰਪਾ ਕਰਕੇ ਇਸ ਵਿੱਚ ਸੁਧਾਰ ਲਿਆਓ। ਸਿੱਖ ਕੌਮ ਪਹਿਲਾਂ ਹੀ ਦੋ ਪਰਸੈਂਟ ਹੈ, ਬਦਨਾਮੀ ਨਾ ਕਰਾਓ। ਰਾਜਸੀ ਲੀਡਰਾਂ ਨੇ ਪਹਿਲਾਂ ਬਦਨਾਮੀ ਕਰਾਤੀ, ਮਾਫੀਆਂ ਦੇ ਦੇ ਕੇ ਕਰਵਾਤੀ, ਇੱਧਰੋਂ ਉੱਧਰੋਂ ਕਰਵਾਤੀ। ਸਾਡਾ ਸਿੱਖ ਧਰਮ ਆ ਜਿਹੜਾ ਉਹ ਨਿਘਾਰ ਵਾਲੇ ਪਾਸੇ ਜਾ ਰਿਹਾ। ਅਸੀਂ ਕਿਸੇ ਟਾਈਮ ਦੇ ਹੀਰੋ ਹੁੰਦੇ ਸੀ ਤੇ ਅੱਜ ਸਿੱਖ ਆ ਜਿਹੜੇ ਸਾਡੇ ਉਹ ਜ਼ੀਰੋ ਹੋ ਗਏ, ਆਹ ਕਰਤੂਤਾਂ ਕਰਕੇ, ਆਹ ਕੰਮਾਂ ਕਰਕੇ।
ਜਿੱਥੇ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਗੋਲਕਾਂ ਵਿੱਚ ਜਾ ਕੇ ਇਹੋ ਜਿਹੇ ਬੰਦੇ ਰੱਖ ਕੇ ਉੱਥੇ ਹੁੱਲੜਬਾਜ਼ੀ ਕਰਕੇ ਇੱਕ ਕਮਾਈ ਦਾ ਸਾਧਨ ਬਣਾਇਆ ਜਾ ਰਿਹਾ ਹੈ। ਸਾਧਨ ਬਣ ਵੀ ਗਿਆ, ਜੋ ਮਰਜ਼ੀ ਇਸ਼ਤਿਹਾਰਾਂ ਤੇ ਪੈਸੇ ਲਾ ਦਿਓ, ਜਿਹੜਾ ਮਰਜ਼ੀ ਰੱਖ ਲਓ, ਜੋ ਮਰਜ਼ੀ ਨਵ੍ਹਾ ਧਵਾ ਕੇ ਦਾੜ੍ਹੀ ਕੇਸ ਰਖਾ ਕੇ ਤੇ ਉਹਦੇ ਚੋਲਾ ਪਾ ਦਿਓ, ਪੰਦਰਾਂ ਦਿਨਾਂ ਬਾਅਦ ਭਾਈ ਸਾਹਿਬ ਤੇ ਵੀਹ ਦਿਨਾਂ ਬਾਅਦ ਬਾਬਾ ਜੀ ਤੇ ਦੋ ਦੋ ਮਹੀਨਿਆਂ ਬਾਅਦ ਜਥੇਦਾਰ ਲਾ ਦਿੰਦੇ ਆ ਤੇ ਉਹ ਫਿਰ ਫੈਸਲੇ ਫੈਸਲੇ ਰਾਜਸੀ ਲੀਡਰ ਕਰਾਉਂਦੇ ਆ। ਸੋ ਅੱਜ ਜਿਹੜੀ ਇਹ ਘਟਨਾ ਵਾਪਰੀ ਹੈ ਅਤੀ ਨਿੰਦਣਯੋਗ ਹੈ। ਉਹ ਮੈਨੇਜਰ ਸਾਹਿਬ ਕਹਿ ਰਹੇ ਆ ਵੀ ਸਸਪੈਂਡ ਕਰਤਾ, ਭਾਈ ਸਸਪੈਂਡ ਕਰਤਾ ਉਹ ਤਾਂ ਵੱਖਰੀ ਗੱਲ ਹੈ, ਕਤਲ ਦਾ ਪਰਚਾ ਦਰਜ ਹੋਊਗਾ ਤਾਂ ਵੈਸੇ ਹੀ ਜੇਲ੍ਹ ਵਿੱਚ ਜਾਊਗਾ। ਪਰ ਵੀਰੋ, ਮੈਂ ਬੇਨਤੀ ਕਰਦਾ ਸਿੱਖ ਧਰਮ ਦੇ ਜਿਹੜੇ ਸੱਚੇ ਪ੍ਰਚਾਰਕ ਹੈ, ਬੁੱਧੀਮਾਨ ਬੁੱਧੀਜੀਵੀ ਸਾਡੇ ਵੀਰ ਹੈ, ਬੇਨਤੀ ਕਰਦਾ ਕਿ ਤੁਸੀਂ ਸ਼੍ਰੋਮਣੀ ਕਮੇਟੀ ਦੇ ਵਿੱਚ ਚੰਗੇ ਬੰਦੇ ਲਿਆਉਣ ਦੀ ਕੋਸ਼ਿਸ਼ ਕਰੋ। ਇਹ ਮਸੰਦਾਂ ਨੂੰ ਜੋ ਇੱਥੇ ਪੈਸੇ ਕਮਾਉਣ ਆਏ ਆ, ਪੈਸੇ ਦੀ ਲਾਲਸਾ ਵਾਸਤੇ ਬੈਠੇ ਆ, ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇ, ਜਿਨ੍ਹਾਂ ਕੋਲੇ ਕੋਈ ਨਾ ਨਿਮਰਤਾ ਹੈ ਨਾ ਸਹਿਣਸ਼ੀਲਤਾ ਹੈ। ਜੋ ਅੱਜ ਭਾਈ ਦਰਬਾਰਾ ਸਿੰਘ ਦਾ ਕਤਲ ਹੋਇਆ ਇਹ ਅਤੀ ਨਿੰਦਣਯੋਗ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਾਡੇ ਸਿੱਖ ਧਰਮ ਦੇ ਹਰ ਘਰ ਤੱਕ ਵੀਡੀਓ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।